ਸਵਾਗਤ 2 ਸਾਲ ਹੋ ਗਏ ਮੈਨੂੰ ਜਦੋਂ ਮੈਂ ਐਮਐਲਏ ਬਣਿਆ ਮੈਨੂੰ ਸ਼ੁਰੂ ਸ਼ੁਰੂ ਤੇ ਲੋਕਾਂ ਨੇ ਆ ਕੇ ਮੇਰੇ ਵਲੰਟੀਅਰਸ ਦੇ ਆ ਕੇ ਮੈਨੂੰ ਇਹ ਗੱਲ ਕਹਿਣੀ ਵੀ ਡਾਕਟਰ ਸਾਹਿਬ ਐਮਐਲਏ ਸਾਹਿਬ ਥਾਣਿਆਂ ਦੇ ਵਿੱਚ ਅੱਜ ਵੀ ਕਾਂਗਰਸੀ ਬੈਠੇ ਹੁੰਦੇ ਆ ਅੱਜ ਵੀ ਅਕਾਲੀ ਦਲ ਵਾਲੇ ਬੈਠੇ ਹੁੰਦੇ ਆ ਅੱਜ ਵੀ ਉਹਨਾਂ ਦੇ ਕੰਮ ਹੁੰਦੇ ਆ ਅੱਜ ਵੀ ਸਾਡੀ ਸੁਣਵਾਈ ਨਹੀਂ ਹੁੰਦੀ ਮੈਂ 1% ਵੀ ਇਸ ਗੱਲ ਤੇ ਯਕੀਨ ਨਹੀਂ ਕਰਦਾ ਮੈਂ ਨਹੀਂ ਸੀ ਮੰਨਦਾ ਮੈਂ ਆਪਣੇ ਵਲੰਟੀਅਰ ਨੂੰ ਉਥੇ ਉਹਨਾਂ ਨੂੰ ਕਹਿੰਦਾ ਸੀ ਮੈਂ ਕਿ ਨਹੀਂ ਯਾਰ ਤੁਸੀਂ ਤੁਸੀਂ ਗਲਤ ਬੋਲਦੇ ਜੇ ਮਗਰ ਨਹੀਂ ਮੈਂ ਮਹਿਸੂਸ ਕਰਦਾ ਕਿ ਵਲੰਟੀਅਰ ਉਹ ਸੱਚ ਬੋਲਦੇ ਸੀ ਬਗਰ ਵਲੰਟੀਅਰ ਦੀ ਗੱਲ ਉਸ ਨੂੰ ਸੁਣੀਲ ਸੀ ਉਹਨਾਂ ਸੀ ਜੇ ਅਡਮਿਨਿਸਟ੍ਰੇਸ਼ਨ ਤੋਂ ਗੱਲ ਪਾਈ ਹੁੰਦੀ

ਵੀ ਗੱਲ ਕਰਦੇ ਜੇ ਪਾਜੀ ਕੰਮ ਹੁਣੀ ਹੋਏਗਾ। ਵਰਤਾਂ ਜਿਹਾ ਸਾਹ ਪ੍ਰਾਪਤ ਨੇ ਸ੍ਰੀ ਹੁੰਗਾ ਕੰਮ ਨੇ ਸੀ ਹੁੰਗਾ ਪਹਿਲਾਂ ਕਿਤਾ ਜਾਂਦਾ ਸੀ ਮਾਣੋ। ਫਾਦੇ ਨੂੰ ਟੀਐਸੂ ਬੇਜਿਤ ਕੀਤਾ ਜਾਂਦਾ ਸੀ। ਅੱਜ ਸਮੇਂ ਅੱਜ ਵਕਤ ਹੈ। ਜਿਆਜ ਵੀ ਦਾ ਸੀ ਚੇਤੇ ਅੱਜ ਵੀ ਦਾ ਸੀ ਜਾ ਕੇ ਤੇ ਭੋਜੋ 2075 ਨੂੰ ਤੁਹਾਨੂੰ ਕਹਿ ਰਿਹਾ। ਵਾਹਿਗੁਰੂ ਜੀ ਤੁਸੀ ਜਰਾ ਦੇਖਿਆ ਜੀ ਜਾਨੀਵਾਦ ਸਾਹਿਬ ਕੀ ਮਦਦ ਲਾਉ ਹੈ ਪੰਜਾਬ ਦੇ ਵਿੱਚ ਨਸੋ ਮਿਲੂ ਸਾਰੇ ਮਦਦ ਲਾਉ ਹੈ ਇੱਕ ਬਸੰਦ ਬੁਲਾਉ ਨਹੀਂ ਆਇਆ ਬਸਾ ਪੰਦ ਨਹੀਂ ਹੋਇਆ ਨਸ਼ਾ ਬੰਦ ਕੀ ਹੋਣਾ ਸੀ ਨਸ਼ਾ ਕਿੰਨਾ ਵੱਧ ਗਿਆ ਪੰਜਾਬ ਦੇ ਵਿੱਚ ਆਖਰ ਤਾਂ ਤੁਸੀਂ ਸਾਹਿਬ

ਮੇਰਾ ਇੱਕ ਗੋਸ ਬੁਰਾ ਕਰੋ ਬੰਦੇਆ ਮੇਰਾ ਬਿਜ਼ਨਸ ਮਾਇਨਾ ਕਿੱਦਾਂ ਹੈ ਮੈਂਨੇ ਫੋਨ ਕੀਤਾ ਕੰਟਰੋਲ ਸੁਣਾ ਦੇ ਆਪਣਾ ਮੇਰੇ ਕੋਲ ਵਿਸ਼ੋਦ ਮੰਗੀ ਗਈ 10 ਲੱਖ ਰੁਪਈਆ ਤੇ ਜਦੋਂ ਮੈਂ ਕਿਸੇ ਐਫਐਮਐਲ ਦਾ ਫੋਟਰਾਤਾ ਤੇ ਵਿਸ਼ੋਦ ਹੋ ਗਈ 5 ਦੇ ਲੱਖ ਰੁਪਈਆ ਇਹ ਦਵਾ ਆਸਤਕਾ ਦਾ ਇਹ ਜੀ ਨੂੰ ਰੱਬ ਅੱਲਾਹ ਹੈ ਇਹ ਕੋਈ ਬਸਤ ਆ ਰਹੀ ਹੈ ਇਹ ਅਡਮਿਸਟ੍ਰੇਸ਼ਨ ਵੱਲੋਂ ਪਾਣੀ ਪੈਗੀ ਕੰਨੀ ਤਰ੍ਹਾਂ ਘੱਟ ਪਾਣੀ ਪੈਗੀ ਸਾਰੇ ਖਾਨਿਆਂ ਦੇ ਵਿੱਚ ਸੋਨੋ ਜੇ ਤੁਸੀਂ ਐਸਐਚਓ ਆਪਣੇ ਨਾਮ ਲਾਏ ਅਸੀਂ ਕੰਪਨੀ ਦੇ ਕਿਰਦਾਰ ਤੋਂ ਸਾਥ ਨਹੀਂ ਦੇ ਹਾਂ ਦੇ ਖਾਨੇ ਖਾਣੇ ਦਾ ਐਸਐਚਓ ਆਪਣੇ ਆਪਣੇ ਗੱਲਾਂ ਕਰਦੇ ਹੋ ਤੁਸੀਂ ਗੱਲਾਂ ਕਰਦੇ ਹੋ સાડા વ્યંટું બ